ਜੇ ਤੁਸੀਂ ਆਪ ਹੀ ਭੱਜ ਰਹੇ ਹੋ। ਤੁਹਾਡੇ ਇਹੋ ਜਿਹੇ ਵੀ ਹੋਣਗੇ ਜਿਹੜੇ ਘਰਾਂ ਨੂੰ ਜਿੰਦੇ ਲਾ ਕੇ ਹੋਣੇ ਆ, ਬਾਹਰ ਗਏ ਹੋਣੇ ਆ ਤੇ 20-20 ਸਾਲ ਮੁੜ ਕੇ ਆਏ ਨਹੀਂ ਹੋਣੇ। ਇਹੋ ਜਿਹੇ ਵੀ ਹੋਣਗੇ ਜਿਹੜੇ ਜ਼ਮੀਨਾਂ ਵੇਚਣ ਨੂੰ ਵੀ ਤਿਆਰ ਹੋਣਗੇ ਵੀ ਕੋਈ ਗੱਲ ਨਹੀਂ, ਅਸੀਂ ਤਾਂ ਵੇਚਤੀ ਉੱਥੇ, ਸਾਡਾ ਕੋਈ ਆਉਂਦਾ ਹੀ ਨਹੀਂ ਹੁਣ ਮੁੜ ਕੇ। ਹੈਗੇ ਇਹੋ ਜਿਹੇ? ਵੇਚ ਕੇ। ਉਹਨਾਂ ਨਾਲ ਮੇਰੀ ਗੱਲ ਚੇਤੇ ਰੱਖਿਓ, ਧੋਬੀ ਦੇ ਕੁੱਤੇ ਨਾਲੋਂ ਭੈੜੀ ਹੋਣੀ ਹੈ, ਨਾ ਉਧਰ ਦੇ ਨਾ ਇੱਧਰ ਦੇ। ਛਿੱਤਰ ਉਧਰ ਵੀ ਫਿਰਨ ਲੱਗ ਗਿਆ ਹੁਣ, ਯਾਦ ਰੱਖਣੇ ਲੋਕ। ਮੇਰਾ ਇੱਕ ਸਵਾਲ ਹੁੰਦਾ ਬਾਹਰ ਗਏ ਬੰਦਿਆਂ ਨੂੰ, ਬਾਈ ਜੀ ਇੱਥੇ ਸਿਸਟਮ ਬਹੁਤ ਖਰਾਬ ਆ, ਨਸ਼ਾ ਬਹੁਤ ਆ। ਉਹ ਕਹਿੰਦੇ ਆ, ਸਵਾਲ ਕਰਦੇ ਆ ਬਾਹਰਲੇ, ਇੱਥੇ ਵਧੀਆ ਨਹੀਂ ਮਾਹੌਲ ਹੈਗਾ ਯਾਰ, ਜਵਾਕਾਂ ਦੀ ਖਾਤਰ ਡਰਦੇ ਆ ਭਰਾਵਾ, ਤਾਂ ਬਾਹਰ ਵਗ ਗਏ। ਪਹਿਲਾਂ ਤਾਂ ਮੇਰਾ ਸਵਾਲ ਇਹ ਹੁੰਦਾ, ਮੈਂ ਕਿਹਾ ਜਦੋਂ ਸਾਡੇ ਸਿਰਾਂ ਦੇ ਮੁੱਲ ਪਏ ਸੀ ਨਾ, 17ਵੀਂ 18ਵੀਂ ਸਦੀ, ਘੱਲੂਘਾਰਿਆਂ ਦੇ ਵਿੱਚ ਅੱਧੋਂ ਜ਼ਿਆਦੀ ਕੌਮ ਮਰ ਗਈ, ਗਿਣਤੀ ਦੇ ਰਹਿ ਗਏ, ਘਰ-ਬਾਰ ਸਭ ਤਬਾਹ ਹੋ ਗਏ, ਢਹਿ ਢੇਰੀ ਹੋ ਗਈ, ਜੰਗਲਾਂ 'ਚ ਵਗ ਗਏ। ਉਦੋਂ ਐਲਾਨ ਹੁੰਦਾ ਸੀਗਾ ਮੁਗਲਾਂ ਦਾ ਕਿ ਜੇ ਕਿਤੇ ਸਿੱਖ ਮਿਲਦਾ, ਭਾਲ ਕੇ ਕਿਤੋਂ ਵੀ ਲਿਆਓ, ਸਿਰ ਵੱਢ ਕੇ ਲਿਆਓ ਤੇ ਇਨਾਮ ਲੈ ਜਾਓ। ਉਦੋਂ ਮਗਰ ਮਗਰ ਐ ਲੋਕ ਸਿੱਖਾਂ ਦੇ ਫਿਰਦੇ ਹੁੰਦੇ ਸੀਗੇ, ਕੋਈ ਮਿਲ ਜੇ ਸਿੱਖ ਤੇ ਸਿਰ ਵੱਢ ਕੇ ਇਨਾਮ ਲੈ ਲਈਏ। ਜੰਗਲਾਂ 'ਚ ਰਹਿ ਕੇ, ਭੁੱਖੇ ਪਿਆਸੇ ਤਿਹਾਏ ਰਹਿ ਕੇ, ਪੱਤੇ ਖਾ ਕੇ, ਛੋਲੇ ਖਾ ਕੇ, ਘੋੜਿਆਂ ਦੀਆਂ ਕਾਠੀਆਂ ਤੇ ਸੌਂ ਕੇ ਵੀ ਅਸੀਂ ਆਪਣੀ ਧਰਤੀ ਤੋਂ ਦਾਅਵਾ ਨਹੀਂ ਛੱਡਿਆ, ਭੱਜੇ ਨਹੀਂ। ਜਦੋਂ ਹੀ ਮੌਕਾ ਮਿਲਿਆ, ਨਾਲ ਦੀ ਨਾਲ ਇੱਥੋਂ ਆ ਕੇ ਆਹ ਧਰਤੀ ਤੇ ਆਪਣਾ ਦਾਅਵਾ ਕਾਇਮ ਕਰ ਲਿਆ ਤੇ ਇਸ ਧਰਤੀ ਤੇ ਰਾਜ ਕੀਤਾ, ਸ਼ੇਰੇ ਪੰਜਾਬ ਦਾ ਰਾਜ ਹੋਇਆ। ਤੇ ਅੱਜ ਅਸੀਂ ਆਪ ਹੀ ਹਵਾਲੇ ਕਰੀ ਜਾਂਦੇ ਹਾਂ ਵੀ ਲਓ ਫਿਰ ਧਰਤੀ ਸਾਂਭ ਲਓ, ਅਸੀਂ ਚੱਲੇ ਆਂ। ਅੱਜ ਇਜ਼ਰਾਈਲ ਫਲਸਤੀਨ ਦੇ ਉੱਤੇ ਹਮਲਾ ਕਰ ਰਿਹਾ ਹੈ। ਕਦੇ ਦੌਰ ਸੀ ਫਲਸਤੀਨੀ, ਜਿਵੇਂ ਅੱਜ ਆਪਾਂ ਭੱਜੇ ਜਾਂਦੇ ਨਾ ਇੱਥੋਂ ਛੱਡ ਕੇ, ਧਰਤੀ ਵਿਹਲੀ ਕਰੀ ਜਾਂਦੇ ਆ, ਕਿਸੇ ਵੇਲੇ ਫਲਸਤੀਨਾਂ ਨੇ ਇਹੀ ਕੀਤਾ, ਆਪਣੀ ਧਰਤੀ ਛੱਡ ਛੱਡ ਭੱਜ ਗਏ। ਅੱਜ ਹਾਲਾਤ ਦੇਖੋ ਉੱਥੋਂ ਦੇ ਕੀ ਹੈ। ਘੱਟੋ ਘੱਟ 50-55 ਹਜ਼ਾਰ ਬੰਦਾ ਉੱਥੇ ਮਾਰਿਆ ਜਾ ਚੁੱਕਿਆ ਹੈ। ਛੋਟੇ ਛੋਟੇ ਜਵਾਕ, ਦੁੱਧ ਚੁੰਘਦੇ ਜਵਾਕ ਮਰ ਚੁੱਕੇ ਆ ਉੱਥੇ ਭੁੱਖਮਰੀ ਦੇ ਨਾਲ। ਭੁੱਖਮਰੀ ਨਾਲ ਉੱਥੇ ਹਜ਼ਾਰਾਂ ਬੰਦੇ ਤੇ ਜਵਾਕ ਮਰ ਚੁੱਕੇ ਆ। ਸਾਡੇ ਹਾਲਾਤ ਵੀ ਉਹੀ ਹੋਣੇ ਆ। ਕਿਸੇ ਬੰਦੇ ਨੂੰ ਧਰਤੀ ਨਾਲ ਮੋਹ ਨਹੀਂ, ਕਿਸੇ ਨੂੰ ਆਪਣੇ ਪਾਣੀਆਂ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਬੋਲੀ ਨਾਲ ਨਹੀਂ, ਕੋਈ ਇਤਿਹਾਸ ਨਾਲ ਨਹੀਂ, ਕੋਈ ਵਿਰਸੇ ਨਾਲ ਨਹੀਂ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਕਦੇ ਬੌਕਰ ਨਾਲ ਖੜ ਗਏ, ਕਦੇ ਪੰਜੇ ਨਾਲ ਖੜ ਗਏ, ਕਦੇ ਫੁੱਲ ਨਾਲ ਖੜ ਗਏ, ਕਦੇ ਤੱਕੜੀ ਨਾਲ ਖੜ ਗਏ, ਕਦੇ ਪੰਜਾਬ ਨਾਲ ਖੜੇ ਹੋ? ਜੇ ਖੜੋਗੇ, ਗਿਣਤੀ ਦੇ ਖੜਨਗੇ, ਨਾ ਉਮੀਦ ਨਹੀਂ ਹੈਗਾ ਮੈਂ, ਗਿਣਤੀ ਦੇ ਖੜਨਗੇ, ਪਰ ਬਹੁਤ ਗਿਣਤੀ ਨਹੀਂ ਖੜਨੀ, ਬਹੁਤ ਗਿਣਤੀ ਭੱਜੂਗੀ। ਬੋਲੀ ਪਿੱਛੇ ਮੈਂ ਕਿੰਨੇ ਚਿਰ ਦਾ ਲੜਦਾ ਆ ਰਿਹਾ ਵੀ ਬੋਲੀ ਮਰੂਗੀ ਤੁਹਾਡੀ। ਜਦੋਂ ਕਿਸੇ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮ ਦੁਨੀਆ ਤੋਂ ਮਰ ਜਾਂਦੀ ਹੈ। ਦੁਨੀਆ ਦੀਆਂ ਸਾਰੀਆਂ ਚੀਜ਼ਾਂ ਹਾਸਲ ਕਰ ਲਓਗੇ, ਪੈਸਾ ਅੱਜ ਘਟ ਗਿਆ, ਗਰੀਬ ਹੋਵੇ, ਕੱਲ੍ਹ ਨੂੰ ਕਮਾ ਲਓਗੇ, ਅੱਜ ਕੋਈ ਹੋਰ ਚੀਜ਼ ਗੁੰਮ ਗਈ, ਕੱਲ੍ਹ ਨੂੰ ਹਾਸਲ ਕਰ ਲਓਗੇ, ਪਰ ਜੇ ਬੋਲੀ ਮਰ ਗਈ ਤੇ ਦੌਲਤਾਂ ਨਾਲ ਨਹੀਂ ਮੁੜ ਕੇ ਮਿਲਣੀ। 16 ਮੁਕੱਦਮੇ ਦਰਜ ਹੋਏ ਸੀ ਤੇਰੇ 2016 ਦੇ ਵਿੱਚ, ਅੱਜ ਵੀ ਚੱਲਦੇ ਆ। ਜੇਲ੍ਹ ਵੀ ਕੱਟ ਕੇ ਆਇਆ ਬੋਲੀ ਖਾਤਰ। ਮੇਰੀ ਇਕੱਲੇ ਦੀ ਥੋੜੀ ਬੋਲੀ ਆ, ਸਾਨੂੰ ਪਰਵਾਹ ਕੋਈ ਨਹੀਂ। ਆਪਾਂ ਸਕੂਲਾਂ ਜਾਂਦੇ ਨਹੀਂ ਹੈਗੇ। ਮੈਂ ਹਰ ਪਿੰਡ ਤੇ ਗੱਲ ਪੁੱਛਦਾ ਵੀ ਕਿਹੜਾ ਬੰਦਾ ਜਿਹੜਾ ਆਪਣੇ ਬੱਚੇ ਦੇ ਨਾਲ ਸਕੂਲ 'ਚ ਜਾਂਦਾ, ਪੁੱਛਦਾ ਜਾ ਕੇ ਉਹਨਾਂ ਪ੍ਰਬੰਧਕਾਂ ਨੂੰ, ਮਾਸਟਰਾਂ ਨੂੰ ਵੀ ਸਾਡੇ ਜਵਾਕ ਨੂੰ ਕੀ ਪੜ੍ਹਾਉਂਦੇ ਹੋ, ਕਿਹੜੇ ਇਤਿਹਾਸ ਨਾਲ ਜੋੜਦੇ ਹੋ, ਕਿਹੜੇ ਸਾਹਿਤ ਨਾਲ ਜੋੜਦੇ ਹੋ, ਕਦੇ ਪੁੱਛਿਆ? ਮਤਲਬ ਹੀ ਨਹੀਂ। ਅਗਲੇ 2020 ਦੀ ਐਜੂਕੇਸ਼ਨ ਪਾਲਿਸੀ ਲਿਆਏ, ਸਿੱਖਿਆ ਨੀਤੀ ਲਿਆਂਦੀ ਹੈ ਕੇਂਦਰ ਸਰਕਾਰ ਨੇ। ਉਹ ਕੀ ਸਿੱਖਿਆ ਨੀਤੀ ਹੈ, ਕਦੇ ਪੜ੍ਹ ਲਿਓ ਉਹਦੇ ਬਾਰੇ। ਉਹ ਕਹਿੰਦੇ ਇੱਥੇ ਇੱਕੋ ਹੀ ਬੋਲੀ ਹੋਊਗੀ, ਉਹ ਅਸੀਂ ਤੈਅ ਕਰਾਂਗੇ, ਹਿੰਦੀ ਹੋਊਗੀ ਤੇ ਸੰਸਕ੍ਰਿਤ ਹੋਊਗੀ। ਮੋਹਨ ਭਾਗਵਤ ਦਾ ਬਿਆਨ ਸੁਣ ਲਿਓ, ਉਹ ਕਹਿੰਦਾ ਸੰਸਕ੍ਰਿਤ ਨੂੰ ਅਸੀਂ ਘਰ ਘਰ ਦੀ ਬੋਲੀ ਬਣਾ ਦੇਣਾ। ਤੇ ਸਾਡੇ ਜਿਹੜੇ ਵੱਡੇ ਵੱਡੇ ਅਹੁਦਿਆਂ ਦੇ ਬੰਦੇ ਬੈਠੇ ਆ, ਯੂਨੀਵਰਸਿਟੀਆਂ ਦੇ ਵੀਸੀ, ਸਕੂਲਾਂ ਦੇ ਪ੍ਰਿੰਸੀਪਲ, ਕਾਲਜਾਂ ਦੇ ਪ੍ਰਿੰਸੀਪਲ, ਸਾਡੇ ਕੋਈ ਡਾਇਰੈਕਟਰ, ਕੋਈ ਮੈਨੇਜਰ, ਕੋਈ ਡੀਨ, ਕੋਈ ਰਜਿਸਟਰਾਰ, ਉਹ ਕਿੱਥੇ ਖੜੇ ਹੁੰਦੇ ਆ ਜਾ ਕੇ ਪਤਾ? ਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵੀਸੀ, ਵਾਈਸ ਚਾਂਸਲਰ ਮੋਹਨ ਭਾਗਵਤ ਮੂਹਰੇ ਹੱਥ ਜੋੜੀ ਖੜਾ। ਦੇਖੀ ਹੋਣੀ ਤੁਸੀਂ ਵੀਡੀਓ। ਕਹਿੰਦਾ ਜੀ ਅਸੀਂ ਜਿਹੜਾ ਤੁਸੀਂ ਕੰਮ ਦਿੱਤਾ ਸੀ ਉਹ ਪੂਰਾ ਕਰ ਲਿਆ, ਹੋਰ ਦੱਸੋ ਕੀ ਕਰਨਾ ਜੀ, ਸਰਚਾਂ ਕਰ ਰਹੇ ਹਾਂ ਅੱਗੇ। ਤੁਹਾਨੂੰ ਲੱਗਦਾ ਵੀ ਤੁਹਾਡੀ ਬੋਲੀ, ਤੁਹਾਡਾ ਇਤਿਹਾਸ, ਤੁਹਾਡਾ ਜਿਹੜਾ ਸਾਡੇ ਗੁਰੂਆਂ ਦਾ ਫਲਸਫਾ, ਇਹ ਜਿਉਂਦਾ ਰਹੂਗਾ? 328 ਸਰੂਪ ਗਾਇਬ ਹੋਏ ਦਰਬਾਰ ਸਾਹਿਬ ਦੇ ਵਿੱਚੋਂ, ਗੁਰੂ ਗ੍ਰੰਥ ਸਾਹਿਬ ਦੇ, ਕਿੱਥੇ ਗਏ ਪਤਾ ਲੱਗਿਆ? ਨਾਗਪੁਰ ਗਏ ਆ, ਕਿੱਥੇ ਗਏ ਆ? ਕੱਲ ਨੂੰ ਗੜਬੜ ਕਰਕੇ ਕੋਈ ਲਗਾ ਮਾਤਰਾ ਬਦਲ ਕੇ ਲਿਆ ਕੇ ਤੁਹਾਡੇ ਗੁਰੂ ਘਰਾਂ ਦੇ ਵਿੱਚ ਰੱਖ ਦੇਣਗੇ। ਕਿੰਨੇ ਕੁ ਗ੍ਰੰਥੀ ਨੇ ਜਾਂ ਕਿੰਨੇ ਕੁ ਬੰਦੇ ਨੇ ਪੂਰੀ ਦੁਨੀਆ ਦੇ ਵਿੱਚ ਜਿਨ੍ਹਾਂ ਦੇ ਮੂੰਹ ਜ਼ਬਾਨੀ ਗੁਰਬਾਣੀ ਕੰਠ ਆ ਪੂਰੀ?
ਜਿਨ੍ਹਾਂ ਦੇ ਕੰਨ 'ਚ ਵੀ ਹੈਗੀ ਹੈ, ਜਿਨ੍ਹਾਂ ਨੂੰ ਪਤਾ ਹੈ, ਉਹਨਾਂ ਨੂੰ ਖਰੀਦ ਲੈਣਗੇ, ਡਰਾ ਲੈਣਗੇ। ਕਿੱਡੀਆਂ ਵੱਡੀਆਂ ਗੜਬੜਾਂ ਤੇ ਕਿੱਡੀਆਂ ਵੱਡੀਆਂ ਸਾਜ਼ਿਸ਼ਾਂ ਚੱਲ ਰਹੀਆਂ, ਪਰ ਆਪਾਂ ਪਿੰਡਾਂ 'ਚ ਉੱਥੇ ਹੀ ਖੜੇ ਆ ਵੀ ਨਹੀਂ ਯਾਰ, ਜੇ ਅੱਜ ਲੱਖਾ ਉੱਥੇ ਸਾਡੇ ਪਿੰਡ ਮਾਣੂੰਕੇ ਆਇਆ, ਇਹ ਫਲਾਣੇ ਬੂਟੇ ਨੇ ਬੁਲਾਇਆ, ਨਹੀਂ ਇਹਦੇ ਨਾਲ ਬੂਟੇ ਨਾਲ ਨਹੀਂ ਸਾਡੀ ਬਣਦੀ, ਆਪਾਂ ਨਹੀਂ ਉੱਥੇ ਜਾਣਾ। ਨਾ ਮੈਂ ਤੁਹਾਡੇ ਤੋਂ ਕੁਛ ਲੈਣ ਆਇਆ, ਨਾ ਮੈਂ ਤੁਹਾਨੂੰ ਚੱਕ ਕੇ ਨਾਲ ਲਿਜਾਊਂਗਾ, ਤੁਹਾਡੇ ਨਾਲ ਗੱਲਾਂ ਹੀ ਕਰਨ ਆਇਆ। ਪਰ ਸਾਡੇ ਅੱਜ ਵੀ ਬੰਦੇ ਇਸੇ ਧੜੇਬਾਜ਼ੀ ਦਾ ਸ਼ਿਕਾਰ ਨੇ ਲੋਕ। 3 ਤਰੀਕ ਨੂੰ, 3 ਦਸੰਬਰ ਨੂੰ 2024 ਨੂੰ ਅਸੀਂ ਲੁਧਿਆਣੇ ਬੁੱਢੇ ਦਰਿਆ ਦੇ ਮਸਲੇ 'ਚ ਇਕੱਠ ਰੱਖਿਆ। ਲੋਕਾਂ ਨੂੰ ਹੋਕਾ ਮਾਰਿਆ ਸੀ, ਸਾਰਾ ਜਿੰਨਾ ਜੈਸਲਮੇਰ, ਗੰਗਾ ਨਗਰ, ਬੀਕਾਨੇਰ ਦੇ ਪਿੰਡਾਂ 'ਚ ਗਏ, ਦੱਖਣੀ ਮਾਲਵਾ ਲੁਧਿਆਣਿਓਂ ਲੈ ਕੇ ਸਾਰੇ ਪਿੰਡਾਂ 'ਚ ਗਏ, ਅਬੋਹਰ, ਫਾਜ਼ਿਲਕਾ, ਮਲੋਟ ਤੱਕ। ਲੋਕਾਂ ਨੂੰ 80-80, 90-90% ਲੋਕਾਂ ਨੂੰ ਇੱਕ ਪਿੰਡ 'ਚ ਕਾਲਾ ਪੀਲੀਆ, ਕੈਂਸਰ, ਸ਼ੂਗਰ, ਟੀਬੀ, ਅਪਾਹਜ, ਮੰਦਬੁੱਧੀ ਜਵਾਕ ਪੈਦਾ ਹੋ ਰਹੇ ਉਹਨਾਂ ਪਿੰਡਾਂ 'ਚ, ਪਾਣੀ ਕਰਕੇ, ਕੈਮੀਕਲ ਕਰਕੇ, ਜਿਹੜਾ ਬੁੱਢੇ ਦਰਿਆ 'ਚ ਪੈਂਦਾ, ਸਤਲੁਜ 'ਚ ਪੈਂਦਾ। ਲੋਕ 3 ਕਰੋੜ ਬੰਦਾ ਪੀੜਤ ਆ ਰਾਜਸਥਾਨ ਤੇ ਪੰਜਾਬ ਦਾ ਉਹ ਪਾਣੀ ਕਰਕੇ, ਪਰ ਪਹੁੰਚੇ ਕਿੰਨੇ ਕੁ ਉੱਥੇ? 3000, 2000। ਆ ਤੁਸੀਂ ਮੋਰਚਾ ਲਾ ਰਹੇ ਹੋ ਫੈਕਟਰੀ ਦੇ ਖਿਲਾਫ, ਅੱਧੇ ਬੰਦੇ ਤੁਹਾਡੇ ਪਿੰਡ ਦੇ ਫੈਕਟਰੀ ਮਾਲਕਾਂ ਦੇ ਹੱਕ 'ਚ ਹੋਣਗੇ, ਤੁਸੀਂ ਦੇਖ ਲਿਓ। ਕਹਿੰਦੇ ਇੱਥੋਂ ਹੀ ਹੁਣ ਦੇਣਗੇ ਸੀਆਈਡੀ, ਫਲਾਣੇ ਫਲਾਣੇ ਬੰਦੇ ਆਏ ਸੀ, ਆਹ ਆਹ ਗੱਲਾਂ ਬੋਲ ਕੇ ਗਏ ਆ। ਹੁਣ ਆਪਾਂ ਅਗਲੀ ਵਿਉਂਤਬੰਦੀ ਦੇਖੋ ਕਿਵੇਂ ਕਰਨੀ ਇਹਨਾਂ ਦੇ ਖਿਲਾਫ। ਆਹ ਸਾਡੇ ਖੂਨ ਦੇ ਵਿੱਚ ਆਹ ਜਿਹੜੀਆਂ ਸਾਡੀਆਂ ਗਦਾਰੀਆਂ ਬਣ ਗਈਆਂ, ਸਾਡੇ ਕਿਰਦਾਰ ਮਰ ਗਏ, ਗੈਰਤਾਂ ਮਰ ਗਈਆਂ ਸਾਡੀਆਂ। ਇਹ ਐ ਨਹੀਂ ਮੋਰਚੇ ਜਿੱਤੇ ਜਾਣੇ, ਹੌਲੀ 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 ਇਹ ਚਾਰ ਚੁਫੇਰੋਂ ਘੇਰਾ ਪਿਆ ਹੋਇਆ, ਹਰ ਤਰੀਕੇ ਨਾਲ ਮਾਰਿਆ ਜਾ ਰਿਹਾ। ਕਦੇ ਬੋਲੀ ਤੇ ਅਟੈਕ ਹੈ, ਕਦੇ ਇਤਿਹਾਸ ਤੇ ਹਮਲਾ ਹੈ, ਕਦੇ ਤੁਹਾਡੇ ਵਿਰਸੇ ਤੇ ਹਮਲਾ ਹੈ। ਹੁਣ ਤੁਹਾਡਾ ਇਤਿਹਾਸ ਹੈ, ਕਿਤਾਬਾਂ ਦੇ ਵਿੱਚੋਂ ਬਦਲੀ ਜਾਂਦੇ ਆ, ਨਿਸ਼ਾਨੀਆਂ ਤੁਹਾਡੀਆਂ ਢਾਈ ਜਾਂਦੇ ਆ। ਜਿੰਨੀਆਂ ਇਤਿਹਾਸ ਦੀਆਂ ਨਿਸ਼ਾਨੀਆਂ ਸਭ ਢਹਿ ਢੇਰੀ ਕਰਤੀਆਂ। ਅਸੀਂ ਕਦੇ ਬੋਲੇ? ਸਾਡੀ ਸ਼੍ਰੋਮਣੀ ਕਮੇਟੀ ਬੋਲੀ? ਅਕਾਲ ਤਖਤ ਸਾਹਿਬ ਜਥੇਦਾਰ ਬੋਲੇ ਵੀ ਭਾਈ ਜਿਹੜੀਆਂ ਸਾਡੀਆਂ ਤੁਸੀਂ ਕੱਚੀਆਂ ਗੜ੍ਹੀਆਂ ਢਾਤੀਆਂ, ਅਨੰਦਪੁਰ ਸਾਹਿਬ ਦੇ ਕਿਲ੍ਹੇ ਢਾਹ ਤੇ, ਸਰਹੰਦ ਦੀਆਂ ਨੀਹਾਂ ਢਾਤੀਆਂ, ਠੰਡੇ ਬੁਰਜ ਢਾਹ ਤੇ, ਦਰਸ਼ਨੀ ਡਿਉੜੀਆਂ ਢਾਈ ਜਾਂਦੇ ਹੋ। ਜਿੰਨੀ ਕੋਈ ਨਿਸ਼ਾਨੀ ਸਾਡੇ ਇਤਿਹਾਸ ਨਾਲ, ਸਾਡੇ ਸਿੱਖ ਰਾਜ ਨਾਲ ਸੰਬੰਧਿਤ ਹੈ, ਸਾਡੇ ਗੁਰੂਆਂ ਦੇ ਕਾਲ ਨਾਲ ਸੰਬੰਧਿਤ ਹੈ, ਸਾਡੇ ਸ਼ਹੀਦਾਂ, ਯੋਧਿਆਂ, ਸੂਰਮਿਆਂ ਨਾਲ ਸੰਬੰਧਿਤ ਹੈ, ਉਹ ਸਾਰੀਆਂ ਢਹਿ ਢੇਰੀ ਕਰੀ ਜਾਂਦੇ ਆ।
ਆਉਣ ਵਾਲੀਆਂ ਨਸਲਾਂ ਨੂੰ ਇਤਿਹਾਸ ਕਿੱਥੋਂ ਪਤਾ ਲੱਗੂਗਾ? ਜਦੋਂ ਅਸੀਂ ਦੱਸਾਂਗੇ ਨਾ ਵੀ ਸਾਡਾ ਉਹ ਇਤਿਹਾਸ ਹੈ, ਕੱਲਾ ਕੱਲਾ 1.25 ਲੱਖ ਨਾਲ ਭਿੜ ਗਿਆ ਸੀ, ਉਹ ਇਤਿਹਾਸ ਚਮਕਾਉਣ ਦੀ ਕੱਚੀ ਗੜ੍ਹੀ ਬੋਲਦੀ ਹੈ, ਤਾਂ ਆਉਣ ਵਾਲੀਆਂ ਨਸਲਾਂ ਨੇ ਯਕੀਨ ਨਹੀਂ ਕਰਨਾ। ਉਹ ਕਹਿਣਗੇ ਨਹੀਂ ਤੁਸੀਂ ਝੂਠ ਬੋਲਦੇ ਹੋ, ਦਿਖਾਓ ਕਿੱਥੇ ਆ ਉਹ ਕੱਚੀ ਗੜ੍ਹੀ। ਤਾਂ ਉਹ ਬੰਦੇ ਦਾ ਜਵਾਬ ਹੋਣਾ ਵੀ ਕਿਤਾਬਾਂ 'ਚੋਂ ਪੜ੍ਹ ਲਾ, ਤੇ ਕਿਤਾਬਾਂ 'ਚ ਪਤਾ ਕੀ ਲਿਖਿਆ ਪਿਆ ਕਿ ਗੁਰੂ ਗੋਬਿੰਦ ਸਿੰਘ ਆਪਣੇ ਬੱਚੇ ਛੱਡ ਕੇ ਭਗੌੜਾ ਹੋ ਗਿਆ ਸੀ, ਭੱਜ ਗਿਆ ਸੀ। ਆ ਬਲਦੇਵ ਸਿੰਘ ਸਿਰਸੇ ਨੇ ਨਾ ਕਿਤਾਬਾਂ ਦੇ ਖਿਲਾਫ ਮੋਰਚਾ ਲਾਇਆ ਸੀ ਜਮਾਂ ਵਾਲੇ। ਇਸ ਪੱਖੋਂ ਜਮਾਂ ਸੁੱਤੇ ਪਏ ਆ, ਕੋਈ ਧਿਆਨ ਨਹੀਂ। ਮੇਰੇ ਵਰਗਾ ਬੋਲ ਕੇ ਜਾਂਦਾ ਆ ਗੁਰਦੁਆਰਾ ਟੱਪੂ ਤੁਹਾਡਾ, ਮੈਂ ਪਿੰਡ ਦਾ ਮੋੜ ਮੁੜੂੰਗਾ, ਨਾਲ ਦੀ ਨਾਲ ਗੱਲਾਂ ਭੁੰਨ ਕੇ ਕੋਈ ਨਾ ਕੋਈ ਮੇਰੇ ਖਿਲਾਫ ਹੀ ਪਾ ਲੈਣਗੇ। ਵੀ ਤਾਂ ਯਾਰ ਇਹ ਪਤਾ ਨਹੀਂ ਕਿਉਂ ਤੁਰਿਆ ਫਿਰਦਾ, ਇਹਨੂੰ ਕਦੋਂ ਪੈਸੇ ਪੂਸੇ ਆਉਂਦੇ ਆ, ਜਾਂ ਫਿਰ ਇਹ ਕਿਤੇ ਚੋਣਾਂ ਲੜਦੀਆਂ ਹੋਣਗੀਆਂ, ਆਪਣੇ ਆਪ ਤੋਂ ਲੜਦੀਆਂ ਕਿਤੇ ਯਾਰ। ਮੈਂ ਤੁਹਾਡੇ ਪਿੰਡ ਆਇਆ ਨਹੀਂ ਆਇਆ ਇਹ ਮਾਇਨੇ ਨਹੀਂ ਰੱਖਦਾ। ਲੱਖਾ ਆਇਆ ਸੀ ਭੁੱਲ ਜਾਓ, ਲੱਖਾ ਕੌਣ ਹੈ ਭੁੱਲ ਜਾਓ, ਕਹਿ ਕੇ ਕੀ ਗਿਆ ਇਸ ਗੱਲ ਤੇ ਅਮਲ ਕਰੋ ਜੇ ਬਚਣਾ। ਅਸੀਂ ਬਣਦੇ ਹਾਂ ਬੰਦਿਆਂ ਦੇ ਭਗਤ, ਬੰਦਿਆਂ ਨੂੰ ਪੂਜਣ ਲੱਗ ਜਾਂਦੇ ਆ। ਕੋਈ ਕਿਸੇ ਨੂੰ ਪੂਜਣ ਲੱਗ ਗਿਆ, ਕੋਈ ਕਿਸੇ ਨੂੰ ਪੂਜਣ ਲੱਗ ਗਿਆ, ਫਿਰ ਮਰਦੇ ਦਮ ਤੱਕ ਸਾਰੀ ਉਮਰ ਉਸੇ ਬੰਦੇ ਨੂੰ ਪੂਜੀ ਜਾਂਦੇ ਆ, ਚਾਹੇ ਉਹ ਬਲਾਤਕਾਰੀ ਹੋਵੇ, ਚਾਹੇ ਉਹ ਠੱਗ ਹੋਵੇ, ਚਾਹੇ ਚੋਰ ਹੋਵੇ, ਅਸੀਂ ਤਾਂ ਖਹਿੜਾ ਨਹੀਂ ਛੱਡਦੇ। ਬੰਦੇ ਨੂੰ ਨਾ ਪੂਜਿਆ ਕਰੋ, ਬੰਦੇ ਦੇ ਭਗਤ ਨਾ ਬਣੋ। ਬੰਦਾ ਕਦੋਂ ਵੀ ਬਦਲ ਸਕਦਾ, ਬੰਦੇ ਦਾ ਕੋਈ ਪਤਾ ਨਹੀਂ। ਬੰਦੇ ਮਰ ਵੀ ਜਾਂਦੇ ਆ, ਸੋਚ ਨਹੀਂ ਮਰਦੀ ਹੁੰਦੀ, ਵਿਚਾਰਧਾਰਾ ਨਹੀਂ ਮਰਦੀ। ਇਹਦੀ ਬੰਦੇ ਨੂੰ ਛੱਡ ਕੇ ਸੋਚ ਨਾਲ ਜੁੜਨਾ ਚਾਹੀਦਾ ਤੇ ਆਪਣੇ ਤੇ ਲਾਗੂ ਕਰ ਲਓ। ਜਾਣਾ ਅਸੀਂ ਸਾਰਿਆਂ ਨੇ ਆ, ਆਪਣੇ ਪਹਿਲਾਂ ਵਾਲੇ ਤੁਰ ਗਏ, ਆਪਾਂ ਤੁਰ ਜਾਣਾ ਆਪੋ ਆਪਣੀ ਵਾਟ ਮੁਤਾਬਕ। ਜਾਣ ਤੋਂ ਪਹਿਲਾਂ ਆਉਣ ਵਾਲੀਆਂ ਨਸਲਾਂ ਦੇ ਲਈ ਅਸੀਂ ਇਹ ਧਰਤੀ, ਇਹ ਹਵਾਵਾਂ, ਇਹ ਪਾਣੀ, ਇਹ ਬੋਲੀ, ਇਹ ਵਿਰਸਾ, ਇਹ ਸੱਭਿਅਤਾ ਜਿਉਂਦੀ ਛੱਡ ਕੇ ਜਾਣੀ ਹੈ। ਇਹ ਹਰ ਬੰਦੇ ਦਾ ਫਰਜ਼ ਬਣਦਾ ਹੈ। ਜਿਹੜੇ ਬੰਦੇ ਤੋਂ ਜ਼ਮੀਨਾਂ ਵੇਚ-ਵੇਚ ਕੇ ਭੱਜ ਗਏ, ਛੱਡ ਗਏ, ਮੁੜ ਕੇ ਕਦੇ ਪੰਜਾਬ ਹੀ ਨਹੀਂ ਆਏ, ਉਹਨਾਂ ਨੂੰ ਆਪਣੇ ਨਾਮ ਮਗਰੋਂ ਸਿੰਘ ਲਾਉਣਾ ਛੱਡ ਦੇਣਾ ਚਾਹੀਦਾ। ਗੁਰੂ ਗੋਬਿੰਦ ਸਿੰਘ ਨੇ ਆਪਣਾ ਪੂਰਾ ਪਰਿਵਾਰ ਕੁਰਬਾਨ ਕੀਤਾ। ਸਾਡੀਆਂ ਮਾਵਾਂ ਨੇ ਆਪਣੇ ਬੱਚਿਆਂ ਦੇ ਟੋਟੇ ਕਰਕੇ ਝੋਲੀਆਂ 'ਚ ਪਵਾਏ ਆ, ਨੇਜਿਆਂ ਤੇ ਟੰਗਾਏ ਆ। ਸਾਡੇ ਯੋਧਿਆਂ ਨੇ ਬੰਦ-ਬੰਦ ਕਟਵਾਏ ਆ, ਚਰਖੜੀਆਂ ਤੇ ਚੜ੍ਹੇ ਆ, ਆਲਿਆਂ ਨਾਲ ਆਪਣੇ ਆਪ ਨੂੰ ਚਿਣਵਾਇਆ। ਕਿਉਂ? ਸਾਡੀ ਪਛਾਣ ਨੂੰ ਜਿਉਂਦਾ ਰੱਖਣ ਲਈ, ਸਾਡੀ ਹੋਂਦ ਨੂੰ ਜਿਉਂਦਾ ਰੱਖਣ ਲਈ। ਜਿਹੜੇ ਇੱਥੋਂ ਆ ਧਰਤੀ ਛੱਡ ਕੇ, ਵੇਚ ਕੇ, ਘਰਾਂ ਬਾਰਾਂ ਨੂੰ ਵੇਚ ਕੇ, ਜ਼ਮੀਨਾਂ ਜਾਇਦਾਦਾਂ ਵੇਚ ਕੇ, ਲੈ ਕੇ ਜਵਾਕ ਚੱਲਾ ਬਾਹਰ ਉੱਡ ਗਏ, ਉਹ ਗੁਰੂ ਗੋਬਿੰਦ ਸਿੰਘ ਦੇ ਪੁੱਤ ਕਹਾਉਣ ਦੇ ਹੱਕਦਾਰ ਹੈਗੇ ਆ? ਕੱਲਾ ਡਾਲਰ ਦੀਂਹਦਾ, ਕੱਲਾ ਪੈਸਾ ਹੀ ਦੀਂਹਦਾ।
ਉੱਥੇ ਕਈ ਫੋਨ ਕਰਦੇ ਆ, ਭਾਈ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਗੁਰਬਾਣੀ ਨਾਲ ਜੁੜੇ ਹੋਏ ਆ, ਗੁਰੂ ਘਰ ਜਾਂਦੇ ਆ। ਮੈਂ ਕਿਹਾ ਭੁੱਲ ਜਾਓ, ਜਿੰਨਾ ਚਿਰ ਮਿੱਟੀ ਨਾਲ ਨਹੀਂ ਜੁੜਦੇ ਇਹਨਾਂ ਦੇ ਪੱਲੇ ਕੱਖ ਨਹੀਂ, ਕੋਰੇ ਆ, ਥੋਥੇ ਆ। ਜਿੰਨਾ ਚਿਰ ਮਿੱਟੀ ਨਾਲ ਮੋਹ ਨਹੀਂ ਬਣਦਾ। ਅੱਜ ਆਪਾਂ ਕਿਉਂ ਲੜਦਾ ਬੰਦਾ ਇਸ ਮਿੱਟੀ ਲਈ? ਸਾਡਾ ਮਿੱਟੀ ਨਾਲ ਮੋਹ ਹੈ। ਸਾਡਾ ਬਚਪਨ ਇਹਨਾਂ ਗਲੀਆਂ 'ਚ, ਇਹਨਾਂ ਪਿੰਡਾਂ 'ਚ, ਇਹਨਾਂ ਸੱਥਾਂ, ਇਹਨਾਂ ਸਕੂਲਾਂ, ਇਹਨਾਂ ਕਾਲਜਾਂ 'ਚ ਸਾਡੀ ਜਵਾਨੀ ਦੀਆਂ ਯੂਨੀਵਰਸਿਟੀਆਂ 'ਚ ਲੰਘੀ ਹੈ। ਸਾਨੂੰ ਧਰਤੀ ਦੇ ਚੱਪੇ ਚੱਪੇ ਨਾਲ ਮੋਹ ਹੈ। ਕਿਉਂ? ਸਾਡੇ ਯੋਧਿਆਂ ਦਾ, ਗੁਰੂਆਂ ਦਾ, ਸ਼ਹੀਦਾਂ ਦਾ ਖੂਨ ਵੀ ਡੁੱਲਿਆ ਧਰਤੀ ਤੇ, ਤੇ ਸਾਡੇ ਪੁਰਖਿਆਂ ਦਾ ਮੁੜਕਾ ਵੀ ਡੁੱਲਿਆ। ਤਾਂ ਮੋਹ ਆ ਸਾਨੂੰ ਧਰਤੀ ਨਾਲ, ਤਾਂ ਆਪਾਂ ਲੜਦੇ ਹਾਂ। ਜਿਹੜਾ ਇੱਥੋਂ ਉੱਡ ਗਿਆ ਉਹ ਕੱਲੀ ਪੰਜਾਬੀ ਵੀ ਨਹੀਂ ਰਹਿਣੀ ਉਹਦੇ ਕੋਲੇ, ਉਹਦੀ ਅਗਲੀ ਪੀੜ੍ਹੀ ਨੇ ਪੰਜਾਬੀ ਵੀ ਛੱਡ ਦੇਣੀ। ਮੈਂ ਇਹ ਨਹੀਂ ਕਹਿੰਦਾ ਬਾਹਰ ਨਾ ਜਾਓ, ਜਾਓ ਜੀ ਸਦਕੇ ਜਾਓ, ਪਰ ਮੁੜ ਕੇ ਕਮਾਈਆਂ ਕਰਕੇ ਵਾਪਸ ਪੰਜਾਬ ਨੂੰ ਸਾਂਭ ਲਓ। ਨਹੀਂ ਕੁਦਰਤ ਦਾ ਵੀ ਅਸੂਲ ਹੈ, ਕੁਦਰਤ ਦੇ ਕੋਲੇ ਵੀ ਇੱਕ, ਜਦੋਂ ਆਪਾਂ ਘਰ ਕੋਈ ਖਾਲੀ ਕਰ ਦਈਏ ਨਾ, ਤਾਂ ਕੁਦਰਤ ਵੀ ਉੱਥੇ ਘਾਹ ਫੂਸ ਝਾੜ ਬੂਟ ਅੱਗ ਲਗਾ ਦਿੰਦੀ ਹੈ, ਖਾਲੀ ਨਹੀਂ ਛੱਡਦੀ ਕੁਦਰਤ। ਕਿਸੇ ਵੀ ਜਗ੍ਹਾ ਨੂੰ ਖਾਲੀ ਕਰ ਦੋਗੇ, ਜਦੋਂ ਧਰਤੀ ਖਾਲੀ ਕਰ ਜਾਓਗੇ, ਛੱਡ ਜਾਓਗੇ ਦਾਅਵੇ ਇੱਥੋਂ, ਤਾਂ ਫਿਰ ਧਰਤੀ ਨੂੰ ਕਿਸੇ ਨਾ ਕਿਸੇ ਨੇ ਆ ਕੇ ਭਰ ਦੇਣਾ, ਖਾਲੀ ਨਹੀਂ ਰਹਿਣੀ ਇਹ। ਤੇ ਨਾ ਇਹ ਮੁੜ ਕੇ ਮਿਲਣੀ ਆ ਬਾਈ। ਇਹ ਗੱਲ ਹੋਰ ਚੇਤੇ ਰੱਖ ਲਿਓ, ਜ਼ਮੀਨਾਂ ਦੀ ਮੈਂ ਗੱਲ ਕਰਦਾ ਆ ਰਿਹਾ ਪਿਛਲੇ 5-7 ਸਾਲਾਂ ਤੋਂ ਵੀ ਧਰਤੀ ਨਾ ਵੇਚੋ, ਜ਼ਮੀਨ ਨਾ ਵੇਚੋ। ਪੈਸੇ ਦੀ ਗੱਲ ਕਰ ਦਿੰਦੇ, ਪੈਸੇ ਦੀ ਤੁਹਾਨੂੰ ਨਾ ਇੱਕ ਕਿੱਲੇ ਨੂੰ ਕਹਿਣਗੇ ਵੀ ਕਿੱਲਾ ਜ਼ਮੀਨ ਦੇ ਦਿਓ, ਫੁੱਟ ਫੁੱਟ ਮਿੱਟੀ ਪੱਟ ਲਓ, ਜਿੰਨੀ ਮਿੱਟੀ ਤੋਲ ਲਓਗੇ ਬਰਾਬਰ ਪੈਸਾ ਤੋਲ ਦਿਆਂਗੇ, ਇੰਨਾ ਪੈਸਾ ਵੀ ਦੇਣ ਨੂੰ ਤਿਆਰ ਹੋ ਜਾਣਾ। ਤੁਹਾਡੇ ਕੋਲ 500 ਕਰੋੜ ਵੀ ਆ ਗਿਆ, 1000 ਕਰੋੜ ਵੀ ਆ ਗਿਆ, ਕੀ ਕਰੋਗੇ ਪੈਸੇ ਦਾ? ਬੈਂਕ 'ਚ ਧਰ ਦਿਓਗੇ, ਕੱਲ੍ਹ ਨੂੰ ਬੈਂਕ ਭੱਜ ਗਿਆ, ਕੋਈ ਨੋਟਬੰਦੀ ਵਾਲੀ ਸਕੀਮ ਆ ਗਈ। ਆ ਸਾਦਿਕ ਫਰੀਦਕੋਟ ਦੇ ਵਿੱਚ ਬੈਂਕ ਮੈਨੇਜਰ ਲੋਕਾਂ ਦਾ 100 ਕਰੋੜ ਲੈ ਕੇ ਭੱਜ ਗਿਆ, ਤੁਰੇ ਫਿਰੋ ਮਗਰੋਂ। ਕੋਈ ਕਾਰਖਾਨਾ ਲਾ ਲਓਗੇ, ਕੱਲ੍ਹ ਨੂੰ ਫੇਲ ਹੋ ਗਿਆ। ਕੋਈ ਟਰਾਂਸਪੋਰਟ ਖੋਲ ਲਓਗੇ, ਕੱਲ੍ਹ ਨੂੰ ਫੇਲ ਹੋ ਗਈ। ਧਰਤੀ ਫੇਲ ਨਹੀਂ ਹੁੰਦੀ, ਜ਼ਮੀਨ ਫੇਲ ਨਹੀਂ ਹੁੰਦੀ, ਨਾ ਇਹਨੂੰ ਜੰਗ ਲੱਗੇ, ਨਾ ਇਹਨੂੰ ਸਿਉਂਕ ਲੱਗੇ, ਨਾ ਟੁੱਟੇ, ਨਾ ਭੱਜੇ, ਨਾ ਇਹ ਚੋਰੀ ਹੋਵੇ, ਪਰ ਇਹਦੀ ਰਾਖੀ ਕਰਨੀ ਪੈਂਦੀ ਹੈ ਇਹਨੂੰ ਬਚਾਉਣ ਲਈ। ਤਾਂ ਕਹਿਣਾ ਬਈ ਇਹ ਧਰਤੀ ਸਾਂਭ ਕੇ ਰੱਖ ਲਓ ਯਾਰ, ਮਗਰੋਂ ਗਮਾ ਕੇ ਧਰਤੀ ਤੁਰੇ ਫਿਰੋਗੇ। ਆਪਾਂ ਪਤਾ ਕਿਉਂ ਲੜਦੇ ਰਹੇ ਆ ਮੁਗਲਾਂ ਨਾਲ, ਮੰਗੋਲਾਂ ਨਾਲ, ਅੰਗਰੇਜ਼ਾਂ ਨਾਲ? ਕਿਉਂਕਿ ਸਾਡੇ ਕੋਲੇ ਧਰਤੀ ਸੀ।
ਆਪਾਂ 13 ਮਹੀਨੇ ਪਤਾ ਦਿੱਲੀ ਕਿਉਂ ਬੈਠੇ ਰਹੇ? ਸਾਡੇ ਕੋਲੇ ਸਾਡੇ ਘਰੇ ਢੋਲ 'ਚ ਦਾਣੇ ਪਏ ਸੀ, ਢੋਲਾਂ 'ਚ ਆਟਾ ਪਿਆ ਸੀ, ਕੋਈ ਫਿਕਰ ਨਹੀਂ ਸੀ, ਕੋਈ ਗੱਲ ਨਹੀਂ ਯਾਰ, 6 ਮਹੀਨੇ ਦਾ ਰਾਸ਼ਨ ਪਿਆ ਘਰੇ, ਕੋਈ ਚੱਕਰ ਨਹੀਂ। ਅੱਜ ਚਾਹੇ ਬਾਜ਼ਾਰ ਬੰਦ ਹੋ ਜਾਣ ਦੁਨੀਆ ਦੇ, ਅਸੀਂ ਭੁੱਖੇ ਨਹੀਂ ਮਰਦੇ। ਸਾਡੇ ਘਰਾਂ ਦੇ ਵਿੱਚ ਕੁਝ ਚੀਜ਼ ਹੁੰਦੀ ਹੈ, ਹੁੰਦੀ ਸੀ, ਹੁਣ ਹਟ ਗਈ। ਅੱਜ ਆਪਾਂ ਕਿੱਥੇ ਜਾਣ ਲੱਗੇ? ਬਾਜ਼ਾਰਾਂ 'ਚ। ਅੱਗੇ ਸਾਡੇ ਬਜ਼ੁਰਗ ਦੋ ਚੀਜ਼ਾਂ ਬਾਜ਼ਾਰ ਤੋਂ ਲਿਆਉਂਦੇ, ਸੀਖਾਂ ਦੀ ਡੱਬੀ ਨਹੀਂ ਲਿਆਉਂਦੇ ਸੀ, ਉਹ ਵੀ ਆਪਣੇ ਘਰੇ ਹੁੰਦੀ ਸੀ। ਉਹ ਵੀ ਸਾਡੀਆਂ ਮਾਈਆਂ, ਸਾਡੀਆਂ ਬੇਬੇ ਹਾਵੇ ਦੇ ਵਿੱਚ ਪਾਥੀ ਦੱਬ ਦਿੰਦੀਆਂ, ਤੜਕੇ ਕੱਢ ਕੇ ਅੱਗ ਬਾਲ ਲੈਂਦੀਆਂ। ਚਾਹ ਪੱਤੀ ਤੇ ਲੂਣ ਦੀ ਥੈਲੀ, ਦੋ ਚੀਜ਼ਾਂ ਬਾਜ਼ਾਰ 'ਚੋਂ ਆਉਂਦੀਆਂ ਸੀ। ਕੁੱਲ ਚੀਜ਼ ਸਾਡੇ ਘਰੇ ਸੀ। ਅੱਜ ਕਿਸੇ ਦੇ ਘਰੇ ਸਬਜ਼ੀ ਵੀ ਹੈ ਨਹੀਂ, ਉਹ ਵੀ ਰੇਹੜੀ ਕੋਲ ਖੜੇ ਹੁੰਦੇ ਤੇ ਕੁੱਲ ਚੀਜ਼ ਬਾਜ਼ਾਰ ਤੋਂ ਲੈਣ ਜਾਂਦੇ ਆ। ਸਾਨੂੰ ਨਿਰਭਰ ਕੀਤਾ ਗਿਆ ਬਾਜ਼ਾਰਾਂ ਦੇ ਉੱਤੇ। ਸਮਝ ਲਓ ਗੱਲ ਨੂੰ, ਖੇਤੀ ਵਰਗਾ ਕੋਈ ਵਿਰਾਸਤ, ਮੈਂ ਕਹਿੰਦਾ ਖੇਤੀ ਵਰਗੀ ਕੋਈ ਵਿਰਾਸਤ ਨਹੀਂ। ਬਾਬੇ ਨਾਨਕ ਨੇ ਕਿਹਾ ਸੀ, ਉੱਤਮ ਖੇਤੀ ਮੱਧਮ ਵਪਾਰ ਨਿਖਿੱਧ ਚਾਕਰੀ। ਅਖੀਰਲੇ ਸਮੇਂ ਆ ਕੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਖੇਤੀ ਕਰਦੇ ਆ ਨਾ, ਤੇ ਲੋਕਾਂ ਨੂੰ ਇਹ ਸਿੱਖਿਆ ਦਿੰਦੇ ਆ, ਵਪਾਰ ਤੇ ਨਹੀਂ ਲਾਏ ਲੋਕ ਉਹਨਾਂ ਨੇ, ਖੇਤੀ ਨਾਲ ਜੋੜੇ, ਹਲ ਦੀ ਮੁੰਨੀ ਫੜਾਈ, ਬਲਦਾਂ ਦੇ ਊਠਾਂ ਦੇ ਮਗਰ ਲਾਇਆ। ਕਿਉਂ? ਇਹ ਰੱਬ ਨੂੰ ਮਿਲਣ ਦਾ ਵੀ ਇੱਕ ਰਾਹ ਖੇਤੀ ਹੈ। ਇਹਦੇ ਰਾਹੀਂ ਵੀ ਇੱਕ ਜਰੀਆ ਰਾਹ ਹੋ ਕੇ ਜਾਂਦਾ ਰੱਬ ਨੂੰ ਮਿਲਣ ਦਾ। ਸੌਖੇ ਰਹੋਗੇ। ਅੱਜ ਹਰ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ, 80% ਪੰਜਾਬ ਡਿਪਰੈਸ਼ਨ ਜਾ ਚੁੱਕਿਆ। ਹਰ ਇੱਕ ਦੇ ਘਰੇ ਗੋਲੀਆਂ ਪਈਆਂ, ਜਾਂ ਫਰਿੱਜ ਦੇ ਉੱਤੇ ਪਈਆਂ, ਜਾਂ ਵਿੱਚ ਪਈਆਂ। ਕਿਸੇ ਨੂੰ ਬੀਪੀ ਵੱਧਦਾ, ਕਿਸੇ ਨੂੰ ਘਟਦਾ, ਕਿਸੇ ਨੂੰ ਸ਼ੂਗਰ ਹੈ, ਕਿਸੇ ਨੂੰ ਕੋਈ ਰੋਗ, ਕਿਸੇ ਨੂੰ ਕੋਈ ਰੋਗ। ਕਿਉਂ? ਆਪਾਂ ਕੰਮ ਹੀ ਛੱਡ ਗਏ ਹੋਏ। ਆ ਪਰਸੋਂ ਚੌਥੇ ਮੈਂ ਮੇਰੇ ਪਿੰਡ ਦੀ ਵੀਡੀਓ ਪਾਈ, ਮੈਂ ਖੇਤਾਂ 'ਚ ਗੇੜਾ ਮਾਰਦਾ, ਮੇਰੀ ਕਪਾਹ ਬੀਜੀ ਪਈ ਕਿੱਲਾ ਕੁ। ਖੇਤਾਂ 'ਚ ਬੰਦੇ ਹੀ ਨਹੀਂ ਦਿਖਦਾ ਦੂਰ ਦੂਰ ਤੱਕ, ਮੋਟਰਾਂ ਸਭ ਸੁੰਨੀਆਂ ਹੀ ਪਈਆਂ। ਘਰਾਂ 'ਚ ਬੈਠੇ ਆ, ਕੋਈ ਤਾਸ਼ ਕੁੱਟੀ ਜਾਂਦੇ ਆ, ਕੋਈ ਮੋਬਾਈਲ ਦੇਖੀ ਜਾਂਦੇ ਆ, ਕੁਝ ਬਾਹਰ ਨੂੰ ਭੱਜ ਗਏ।
ਨਸ਼ੇ ਨਾਲ ਬਹੁਤ ਮਰ ਗਏ ਜੀ ਸਾਡੇ ਪਿੰਡ।
ਮਰ ਗਏ, ਨਸ਼ੇ ਨਾਲ ਮਰ ਰਹੇ। ਹਾਂ, ਚਿੱਟੇ ਨਾਲ, ਟੀਕਿਆਂ ਲਾ ਲਾ ਮਰੀ ਜਾਂਦੇ ਆ। ਇਹੀ ਤਾਂ ਸਾਨੂੰ ਸਮਝ ਨਹੀਂ ਲੱਗਦੀ ਵੀ ਇਹ ਜਦੋਂ ਕਿਸੇ ਕੌਮ ਦੀ ਨਸਲਕੁਸ਼ੀ ਕਰਨੀ ਹੈ, ਇਹ ਸਾਜ਼ਿਸ਼ਾਂ ਹੁੰਦੀਆਂ ਨੇ। ਉਹਨਾਂ ਨੂੰ ਪਤਾ ਵੀ ਸਿੱਧੇ ਮੱਥੇ ਤਾਂ ਅਬਦਾਲੀ ਤੋਂ ਨਹੀਂ ਮਰੇ ਇਹ, ਨਾ ਅੰਗਰੇਜ਼ਾਂ ਤੋਂ ਲੋਟ ਆਏ ਆ, ਨਾ ਕਿਸੇ ਹੋਰ ਤੋਂ ਲੋਟ ਆਏ ਆ। ਇਹ ਜੇ ਮਾਰਨੇ ਆ ਤਾਂ ਜੜ੍ਹਾਂ ਦਾਤੀ ਪਾਓ, ਹੌਲੀ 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 ਦਾਤੀ ਫੇਰੀ ਜਾਓ, ਜੜ ਵੱਢੀ ਜਾਓ, ਇਹਨੂੰ ਪਤਾ ਹੀ ਲੱਗਣਾ ਵੀ ਕਦੋਂ ਖਤਮ ਹੋ ਗਏ ਸੀ। ਸੋ ਸਮਾਂ ਕਾਫੀ ਹੋ ਗਿਆ, ਗੱਲਾਂ ਦਾ ਬਹੁਤ ਆ, ਚਾਹੇ 2 ਘੰਟੇ ਕਰੀ ਜਾਈਏ।
ਸੋ ਜੇ ਤੁਸੀਂ ਮੋਰਚਾ ਲਾਉਣਾ, ਆਪਾਂ ਗੁਰੂ ਘਰ ਬੈਠੇ ਹੋ, ਪਹਿਲੀ ਗੱਲ ਸਾਰਾ ਪਿੰਡ ਇਕੱਠਾ ਕਰੋ। ਮਾਣੂੰਕੇ ਤੁਸੀਂ ਕੱਲਾ ਕੱਲਾ ਘਰ ਦਾ ਬੰਦਾ, ਬੱਚਾ ਬੱਚਾ ਤੁਹਾਡਾ ਹੋਣਾ ਚਾਹੀਦਾ। ਸਾਰੇ ਪਿੰਡ ਨੂੰ ਤਾਲਮੇਲ ਬਣਾਓ, ਕੋਈ ਕਮੇਟੀ ਬਣਾਓ। ਆਸੇ ਪਾਸੇ ਦੇ ਜਿਹੜੇ ਪਿੰਡ ਪੀੜਤ ਨੇ, ਚਾਹੇ ਸਮਾਧ ਆ ਜਾਂ ਹੋਰ ਆਸੇ ਪਾਸੇ ਜਿਹੜੇ ਜਿਹੜੇ ਪਿੰਡ ਤੁਹਾਡੇ ਨੇੜੇ ਤੇੜੇ ਹੈਗੇ, ਖੋਟੇ ਹੋਣੇ ਆ, ਘੋਲੀਆ ਜਾਂ ਰੌਤਾ ਦੇ ਜਿਹੜੇ ਪਿੰਡ ਨੇ, ਇਹਨਾਂ ਪਿੰਡਾਂ ਦੇ ਵਿੱਚ ਵੀ ਲੋਕਾਂ ਨੂੰ ਲਾਮਬੰਦ ਕਰੋ ਵੀ ਭਾਈ ਇਹ ਫੈਕਟਰੀ ਦਾ ਸਾਨੂੰ ਇਕੱਲਿਆਂ ਨੂੰ ਦੁੱਖ ਨਹੀਂ ਹੈਗਾ, ਇਹ ਸਾਰੇ ਪਿੰਡਾਂ ਨੂੰ ਨੁਕਸਾਨ ਹੈ। ਕਮੇਟੀਆਂ ਬਣਾ ਕੇ ਹਰ ਪਿੰਡ ਦੇ ਵਿੱਚੋਂ ਦੋ ਦੋ ਚਾਰ ਚਾਰ ਬੰਦੇ ਲਓ। ਉਸ ਤੋਂ ਬਾਅਦ ਇੱਕ ਦਿਨ ਪੱਕੇ ਮੋਰਚੇ ਦਾ ਐਲਾਨ ਕਰੋ, ਚਾਹੇ ਫੈਕਟਰੀ ਦੇ ਮੂਹਰੇ ਕਰਨਾ ਮੂਹਰੇ ਕਰੋ, ਜਿੱਥੇ ਵੀ ਤੁਹਾਨੂੰ ਠੀਕ ਲੱਗਦਾ ਤੁਸੀਂ ਤੈਅ ਕਰੋਗੇ, ਜਿਹੜੀ ਵੀ ਤੁਹਾਡੀ ਕਮੇਟੀ ਬਣੂਗੀ। ਸਾਡੀਆਂ ਜਿਹੜੀਆਂ ਲੜਨ ਵਾਲੀਆਂ ਧਿਰਾਂ ਨੇ, ਕਿਸਾਨਾਂ ਦੀਆਂ ਜਥੇਬੰਦੀਆਂ ਨੇ, ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ, ਉਹਨਾਂ ਨਾਲ ਵੀ ਸੰਪਰਕ ਕਰੋ, ਉਹਨਾਂ ਨੂੰ ਵੀ ਨਾਲ ਲੈ ਕੇ ਤੁਰੋ। ਸਾਂਝੇ ਰੂਪ ਦੇ ਵਿੱਚ ਇੱਕ ਟੀਮ ਬਣਾ ਲਓ, ਵਿੱਚੋਂ ਜਥੇਬੰਦੀਆਂ ਦੇ ਵਿੱਚੋਂ ਬੰਦੇ ਲੈ ਲਓ, ਕੁਝ ਪਿੰਡਾਂ ਚੋਂ ਲੈ ਲਓ। ਜੇ ਕੋਈ ਭਾਈ ਸਿਆਸੀ ਬੰਦੇ ਆਉਣਾ ਚਾਹੁੰਦੇ ਆ, ਕੋਈ ਸਰਪੰਚ ਵਗੈਰਾ, ਉਹ ਵੀ ਆ ਜਾਣ। ਉਹਨਾਂ ਨੂੰ ਵੀ ਕਹੋ ਵੀ ਯਾਰ ਤੁਸੀਂ ਲੋਕਾਂ ਨਾਲ ਖੜੋ, ਲੋਕਾਂ ਨੇ ਤੁਹਾਨੂੰ ਸਰਪੰਚ, ਤੁਹਾਨੂੰ ਮੈਂਬਰ ਬਣਾਇਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਕੋਈ ਮੋਰਚਾ ਤੁਸੀਂ ਐਲਾਨ ਕਰਤਾ ਵੀ ਇਸ ਦਿਨ ਤੋਂ ਅਸੀਂ ਪੱਕਾ ਮੋਰਚਾ ਲਾਉਣ ਜਾ ਰਹੇ ਹਾਂ, ਉਦੋਂ ਪਹਿਲਾਂ ਤੁਹਾਡੀ ਤਿਆਰੀ ਹੈ ਜਿਹੜੀ ਉਹ ਪੂਰੇ ਵੱਡੇ ਪੱਧਰ ਤੇ ਹੋਣੀ ਚਾਹੀਦੀ, ਉਹਦੀ ਲਾਮਬੰਦੀ ਛੱਡੋ। ਮੇਰਾ ਵੀਰ, ਮੈਂ ਫੇਰ ਕਹਿਣਾ ਯਾਰ, ਇਹ ਗੱਲਾਂ ਛੱਡ ਦਿਓ ਬਾਈ, ਬਹੁਤ ਹੋ ਗਈਆਂ ਯਾਰ ਵੀ ਅਸੀਂ ਉਹਦੇ ਨਾਲ ਆ, ਅਸੀਂ ਇਹਦੇ ਨਾਲ ਆ, ਸਾਡੀ ਇਹਦੇ ਨਾਲ ਬਣਦੀ ਨਹੀਂ, ਸਾਡੀ ਇਹਦੇ ਨਾਲ ਖੁੰਦਕ ਆ, ਸਾਡੀ ਤਕਰਾਰ ਹੈ, ਛੱਡ ਦਿਓ ਗੱਲਾਂ ਯਾਰ। ਪੰਜਾਬ ਤਾਂ ਉਹ ਰੇਤਾ ਨਹੀਂ ਜਿਵੇਂ ਕਿਰਦਾ ਮੁੱਠੀ ਚੋਂ, ਐਂ ਕਿਰਦਾ ਤੁਰਿਆ ਜਾਂਦਾ ਯਾਰ। ਕਿਉਂਕਿ ਮੈਂ ਰੋਜ਼ ਹੀ ਪੰਜਾਬ ਦੇ ਕਿਸੇ ਜ਼ਿਲ੍ਹੇ, ਕਿਸੇ ਪਿੰਡ 'ਚ ਹੁੰਦਾ, ਰੋਜ਼ ਹੀ ਕਿਸੇ ਨਾ ਕਿਸੇ ਮਸਲੇ 'ਚ ਹੁੰਦਾ, ਤੇ ਮੈਂ ਰੋਜ਼ ਹੀ ਹਾਲਾਤ ਲੋਕਾਂ ਦੇ ਦੇਖਦਾ ਆ। ਮੈਂ ਮੇਰੇ ਪਿੰਡ ਦੇ 15-16 ਮੁੰਡੇ ਫੜ ਕੇ, ਮਜ਼੍ਹਬੀ ਸਿੱਖਾਂ ਦੇ ਮੁੰਡੇ ਸੀ ਵਿਚਾਰੇ, ਗਰੀਬ ਜਵਾਕ ਹੈ, ਚਿੱਟੇ ਨਾਲ ਮਾਰੀ ਜਾਂਦੇ ਆ। ਉਹ ਮੈਂ ਛੱਡ ਕੇ ਆਇਆ ਦੇਸ ਹਸਪਤਾਲ ਦੇ ਵਿੱਚ, ਉਹ ਛੱਡ ਕੇ ਮੈਂ ਮਗਰੋਂ ਆਇਆ, ਉਹ ਭੱਜ ਪਏ ਉਹਨਾਂ ਦੇ, ਚੀਕਾਂ ਮਾਰਨ ਲੱਗੇ, ਮਗਰ ਪਰਿਵਾਰ ਲੱਗੇ, ਸਾਡਾ ਤਾਂ ਜੀ ਮੁੰਡਾ ਜੀ ਨਹੀਂ ਲਾਉਂਦਾ। ਉਹਨਾਂ ਨੂੰ ਅੱਧਿਆਂ ਨੂੰ ਏਡਜ਼ ਆ, ਅੱਧਿਆਂ ਨੂੰ ਕਾਲਾ ਪੀਲੀਆ। ਪੰਜਾਬ ਦੇ ਵਿੱਚ ਗੱਲ ਹੋਰ ਧਿਆਨ ਰੱਖਿਓ, ਨਸ਼ੇ ਤੋਂ ਵੀ ਜ਼ਿਆਦਾ ਖਤਰਨਾਕ ਜਿਹੜੀ ਗੱਲ ਫੈਲ ਰਹੀ ਹੈ ਪੰਜਾਬ 'ਚ, ਉਹ ਏਡਜ਼ ਫੈਲ ਰਹੀ ਹੈ। HIV positive ਹੋ ਰਹੇ ਆ ਲੋਕ। ਉੱਥੇ ਆਦੇਸ਼ ਹਸਪਤਾਲ ਪੁੱਛੋ, ਜਦੋਂ ਮੈਂ ਗਿਆ ਉਹਨਾਂ ਡਾਕਟਰਾਂ ਨੇ ਦੱਸਿਆ, ਕਹਿੰਦੇ ਇੱਥੇ 5-7 ਕੁੜੀਆਂ ਲਿਆਂਦੀਆਂ ਸੀਗੀਆਂ, ਉਹ ਕੁੜੀਆਂ ਸੀ ਜਿਹੜੀਆਂ ਉਹ HIV positive ਸੀ, ਏਡਜ਼ ਸੀ ਉਹਨਾਂ ਨੂੰ। ਇਹ ਏਡਜ਼ ਜਿਵੇਂ ਟੀਕੇ ਨਾਲ ਵੀ ਫੈਲਦੀ ਆ ਤੇ ਜਿਹੜੇ ਸੰਬੰਧਾਂ ਨਾਲ ਵੀ ਫੈਲਦੀ ਹੈ, ਬਹੁਤ ਵੱਡੇ ਪੱਧਰ ਤੇ ਆ। ਤੁਸੀਂ ਥੋੜਾ ਜਿਹਾ ਵੱਡਾ ਪਿੰਡ ਆ, ਮੈਂ ਦਾਅਵੇ ਨਾਲ ਕਹਿ ਸਕਦਾ ਜੇ ਤੁਸੀਂ ਸਾਰੇ ਪਿੰਡਾਂ ਦੇ ਟੈਸਟ ਕਰਾ ਲਓ, ਘੱਟੋ ਘੱਟ 500-700 ਬੰਦੇ ਨੂੰ ਤੁਹਾਡੇ ਪਿੰਡ ਏਡਜ਼ ਨਿਕਲੂਗੀ। ਇਹ ਦੇਖ ਲਿਓ ਕਦੇ।
ਉਹ ਟੀਕਾ ਸੂਈ ਉਹ ਇੱਕ ਦੂਜੇ ਨੂੰ ਉਹੀ ਲਾਈ ਜਾਂਦੇ ਆ, ਉਹੀ ਸੂਈਆਂ ਲਾਈ ਜਾਂਦੇ ਆ, ਉਹ ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ, ਕੋਈ ਸੰਬੰਧ ਬਣ ਗਿਆ, ਕੋਈ ਕਿਵੇਂ ਕੋਈ ਕਿਵੇਂ, ਇਸ ਤਰ੍ਹਾਂ ਸਾਰੇ ਐਂ ਫੈਲੀ ਜਾਂਦੀ ਹੈ। ਇਹਦਾ ਇਲਾਜ ਵੀ ਕੋਈ ਹੈ ਨਹੀਂ। ਇੱਕ ਵਾਰੀ ਦਵਾਈ ਦਵੂਈ ਲਓਗੇ ਤਾਂ ਮਾੜਾ ਮੋਟਾ 2 ਸਾਲ ਵੱਧ ਕੱਟ ਜਾਓਗੇ, ਪਰ ਅਖੀਰ ਨੂੰ ਬੰਦੇ ਨੂੰ ਮਰਨਾ ਹੀ ਪੈਂਦਾ। ਸੋ ਤਾਂ ਮੈਂ ਕਹਿਣਾ ਬਾਈ, ਇੱਥੇ ਘਰਾਂ ਦੇ ਵਿੱਚ ਨਾ ਬੰਦੇ ਨਹੀਂ ਲੱਭਣੇ ਬਾਈ, ਸੁੰਨਾ ਤਾਂ ਪਹਿਲਾਂ ਹੀ ਹੋ ਗਿਆ ਪੰਜਾਬ ਯਾਰ। ਤੇ ਆਹ ਵੀ ਜਿਹੜੇ ਮਾੜੇ ਮੋਟੇ ਦਿਖਦੀ ਆ ਨੌਜਵਾਨੀ, ਮਾੜੀ ਮੋਟੀ ਟਹਿਕਦੀ ਆ, ਇਹ ਵੀ ਖਤਮ ਹੋ ਜਾਣੀ ਹੈ ਜੇ ਆਪਾਂ ਅੱਜ ਵੀ ਉਹੀ ਗੱਲਾਂ 'ਤੇ ਰਹੇ ਵੀ ਨਹੀਂ ਅਸੀਂ ਇਹਦੇ ਨਾਲ, ਅਸੀਂ ਉਹਦੇ ਨਾਲ ਆ। ਲਿਖ ਕੇ ਦੇ ਕੇ ਯਾਰ ਜਿਹੜੀ ਮਰਜ਼ੀ ਸਰਕਾਰ ਬਣਾ ਲਓ, ਦਿਮਾਗ 'ਚੋਂ ਕੱਢ ਦਿਓ ਇਹ ਗੱਲ ਵੀ ਤੁਹਾਡਾ ਕੋਈ ਭਲਾ ਕਰ ਦੂਗਾ। ਤੁਹਾਡਾ ਜੇ ਭਲਾ ਹੋਣਾ ਤਾਂ ਅਸੀਂ ਇੱਕ ਝੰਡੇ ਹੇਠ ਇਕੱਠੇ ਹੋ ਜਾਈਏ। ਸਾਡੀਆਂ ਜਿੰਨੀਆਂ ਜਥੇਬੰਦੀਆਂ ਨੇ, ਲੜਨ ਵਾਲੀਆਂ ਧਿਰਾਂ ਨੇ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਉਹ ਸਾਰੀਆਂ ਇਕੱਠੀਆਂ ਹੋ ਜਾਣ, ਸਾਡੇ ਲੋਕਾਂ 'ਚ ਏਕਾ ਹੋ ਜੇ। ਯਾਰ ਤੁਹਾਡਾ ਪੂਰਾ ਪਿੰਡ ਇੱਕ ਮੋਰੀ ਨਿਕਲ ਜੇ ਸਹੁੰ ਖਾ ਕੇ, ਕਿਹੜੀ ਫੈਕਟਰੀ ਫੂਕਟਰੀ 2 ਦਿਨਾਂ 'ਚ ਬੰਦ ਹੋ ਜੂ। ਪਰ ਹੋਣਾ ਨਹੀਂ ਲੋਕਾਂ ਨੇ। ਨੁਕਸਾਨ ਸਭ ਦਾ ਹੈ, ਪਤਾ ਸਾਰਿਆਂ ਨੂੰ ਆ ਵੀ ਅਸੀਂ ਨੁਕਸਾਨ ਕਰਾ ਰਹੇ ਹਾਂ, ਪਰ ਇਕੱਠੇ ਨਹੀਂ ਹੋਣਾ ਲੋਕਾਂ ਨੇ, ਇਹ ਤੁਸੀਂ ਦੇਖ ਲਿਓ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਸੀ। ਧੰਨਵਾਦ ਤੁਹਾਡਾ ਸਾਰੀ ਸੰਗਤ ਦਾ, ਤੁਸੀਂ ਇੰਨੀ ਗਰਮੀ 'ਚ ਬੈਠੇ ਹੋ ਬਾਈ। ਤੇ ਬਾਕੀ ਜਿਹੜੀਆਂ ਗੱਲਾਂ ਨੇ, ਗੱਲਾਂ ਤੇ ਅਮਲ ਕਰ ਲਿਓ। ਅਮਲਾਂ ਬਿਨਾਂ ਨਿਬੇੜੇ ਨਹੀਂ ਹੋਣੇ, ਗੱਲ ਜਾ ਕੇ ਅਮਲਾਂ ਤੇ ਮੁੱਕਣੀ ਆ। ਸੁਣ ਕੇ ਨਾ ਛੱਡਿਆ ਕਰੋ, ਆਪਣੀ ਜ਼ਿੰਮੇਵਾਰੀ ਸਮਝੋ, ਆਪਣੇ ਫਰਜ਼ਾਂ ਨੂੰ ਪਛਾਣੋ। ਇੱਕ ਗੱਲ ਚੇਤੇ ਰੱਖਿਓ ਵੀ ਜਾਣਾ ਸਭ ਨੇ, ਚਾਹੇ ਜਿੰਨਾ ਮਰਜ਼ੀ ਆਪਣੀ ਜਾਨ ਨੂੰ ਬਚਾਉਂਦੇ ਫਿਰ ਗਏ, ਤੁਰ ਜਾਣਾ ਹੀ ਹੈ। ਜਾਣ ਤੋਂ ਪਹਿਲਾਂ ਸਾਡਾ ਹਰ ਬੰਦੇ ਦਾ ਫਰਜ਼ ਹੈ। ਜੇ ਇਹੀ ਸੋਚ ਜਿਹੜੀ ਆਪਾਂ ਅੱਜ ਲੈ ਕੇ ਬੈਠੇ ਹਾਂ, ਅੱਜ ਸਭ ਤੋਂ ਜ਼ਿਆਦਾ ਨਿਘਾਰ ਪੰਜਾਬ ਦੇ ਵਿੱਚ ਆਇਆ ਹੋਇਆ, ਇੱਕੋ ਹੀ ਗੱਲ ਆ, ਲੋਕਾਂ ਨੂੰ ਛੱਡ ਪਰੇ, ਆਪਾਂ ਕੀ ਲੈਣਾ, ਆਪਾਂ ਨੂੰ ਕੀ ਹੈ, ਐਵੇਂ ਪੰਗੇ 'ਚ ਪਵਾਂਗੇ, ਉੱਥੇ ਆਹ ਹੋ ਜੂ, ਉੱਥੇ ਉਹ ਹੋ ਜੂ। ਜਿੱਦੇ ਉਹੀ ਅੱਗ ਸਾਡੇ ਘਰੇ ਆ ਲੱਗਦੀ ਹੈ, ਉਹਦੇ ਹੀ ਚੀਕਾਂ ਮਾਰਦੇ। ਸੋ ਇਹਨੂੰ ਪਹਿਲਾਂ ਵੀ ਉਹ ਅੱਗ ਸਾਡੇ ਘਰਾਂ ਤੱਕ ਪਹੁੰਚੇ, ਆਪਾਂ ਸਾਰਾ ਪੰਜਾਬ ਇਕੱਠਾ ਹੋ ਕੇ ਜਿੱਥੇ ਕਿਤੇ ਵੀ ਤੁਹਾਨੂੰ ਕੋਈ ਮੋਰਚਾ ਲੱਗਦਾ ਹੈ, ਪਾਣੀਆਂ ਤੇ, ਕਿਸੇ ਜ਼ਮੀਨਾਂ ਬਚਾਉਣ ਲਈ, ਕਿਸੇ ਮਜ਼ਦੂਰਾਂ ਦੇ ਹੱਕ 'ਚ, ਕਿਸੇ ਹੋਰ ਮਸਲੇ ਦੇ ਉੱਤੇ, ਤਾਂ ਬਾਈ ਆਪਣਾ ਫਰਜ਼ ਸਮਝ ਕੇ ਜਾਇਆ ਕਰੋ ਯਾਰ। 13,000 ਦੇ ਨੇੜੇ ਤੇੜੇ ਪਿੰਡ ਆ ਪੰਜਾਬ ਦਾ, ਜੇ ਇੱਕ ਪਿੰਡ ਦੇ ਵਿੱਚੋਂ 4-5 ਬੰਦੇ ਵੀ ਰੋਜ਼ ਨਿਕਲ ਜਾਣ ਕਿਸੇ ਮੋਰਚੇ ਲਈ, 60-65,000 ਬੰਦਾ ਬਣ ਜਾਂਦਾ, ਕੋਈ ਫਰਕ ਨਹੀਂ ਪੈਂਦਾ ਹੁੰਦਾ। ਸੋ ਸਾਰੀ ਸੰਗਤ ਦਾ, ਪ੍ਰਬੰਧਕਾਂ ਦਾ, ਗੁਰੂ ਘਰ ਦੀ ਕਮੇਟੀ ਦਾ, ਗੁਰੂ ਦੀਆਂ ਲਾਡਲੀਆਂ ਫੌਜਾਂ ਬੈਠੀਆਂ ਨੇ, ਇਹਨਾਂ ਦਾ, ਤੁਹਾਡਾ ਮੋਹਤਬਰ ਜਿੰਨੇ ਵੀ ਆਏ ਹੋ ਬਾਈ ਨੌਜਵਾਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਆ। ਸਾਨੂੰ ਜਦੋਂ ਹਾਕ ਮਾਰੋਗੇ ਤੁਸੀਂ ਮੋਰਚਾ ਲਾਉਣਾ, ਅਸੀਂ ਹਾਜ਼ਰ ਹਾਂ। ਅਸੀਂ ਤਾਂ ਹਾਜ਼ਰ ਰਹਿੰਦੇ ਹੀ ਆ, ਆ ਜਾਂਗੇ, ਪਰ ਉਸ ਤੋਂ ਪਹਿਲਾਂ ਤੁਹਾਡਾ ਏਕਾ ਹੋਣਾ, ਮੈਂ ਵਾਰ-ਵਾਰ ਜਿਹੜੀ ਗੱਲ ਕਰਦਾ, ਉਹ ਹੋਣਾ ਬਹੁਤ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੋਲੇ ਸੋ ਨਿਹਾਲ।
ਸੋ ਬਹੁਤ ਬਹੁਤ ਧੰਨਵਾਦ। ਤੁਸੀਂ ਸਮਾਜ ਸੇਵੀ, ਲੋਕਾਂ ਦੇ ਹੱਕਾਂ ਦੇ ਵਾਸਤੇ ਲੜ ਰਹੇ ਨੌਜਵਾਨ ਆਗੂ ਲੱਖਾ ਸਿੰਘ ਸਧਾਨਾ ਨੂੰ ਸੁਣ ਰਹੇ ਸੀ। ਸੋ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਤੁਹਾਡੇ ਨਾਲ, ਤੁਸੀਂ ਉਹਦੇ ਤੇ ਅਮਲ ਕਰੋਗੇ। ਸੋ ਮੈਂ ਸਮੁੱਚੇ ਤੌਰ ਤੇ ਫੇਰ ਸਾਰੇ ਪਿੰਡ ਵਾਸੀਆਂ ਦਾ, ਸਾਰਿਆਂ ਦਾ ਹੀ ਧੰਨਵਾਦ ਕਰਦਾ। ਤੇ ਇੱਕ ਮਿੰਟ, ਬਲਵਿੰਦਰ ਸਿੰਘ ਜੀ ਫੂਲੇਵਾਲਾ ਤੇ ਖੋਸਾ ਯੂਨੀਅਨ ਤੋਂ ਉਹਨਾਂ ਦੇ ਸਾਥੀ, ਉਹਨਾਂ ਦਾ ਵੀ ਧੰਨਵਾਦ ਹੈ। ਬਾਈ ਜੀ ਕਰਨੈਲ ਸਿੰਘ ਜੀ ਪੀਪਲ, ਕੌਮੀ ਪ੍ਰਧਾਨ ਆਈਡੀਪੀ, ਉਹ ਤੁਹਾਡੇ ਨਾਲ ਇੱਕ ਦੋ ਗੱਲਾਂ ਕਰਨਗੇ। ਬਾਈ ਜੀ ਕਰਨੈਲ ਸਿੰਘ।
ਨਹੀਂ ਜੀ, ਮੈਂ ਗੱਲ ਪਹਿਲਾਂ ਪੂਰੀ ਕਰ ਚੁੱਕਿਆ, ਸੁਣ ਲਿਆ।